आप फोन क्यों नहीं दे रहे? तो फोन दो मेरा, आप लेके क्यों जा रहे हो मेरा?
ਜੀ, ਨੋ ਐਂਟਰੀ ਚ ਆਇਆ ਗੱਡੀ, ਨਾ ਕੋਈ ਪੇਪਰ ਦੇ ਰਿਹਾ।
फोटो कॉपी है, मैं कह रहा हूँ कि आप ऑनलाइन चेक कर लो। अगर ऑनलाइन मेरे पास पेपर ना हो, लाइसेंस ना हो, तो आप मेरा चलान कर सकते हो। मेरा फोन लेके जा रहे हैं।
ਦੇ ਵਿੱਚ ਕਾਗਜ਼ ਪੱਤਰ ਫੜ ਕੇ ਕੈਮਰੇ ਦੇ ਸਾਹਮਣੇ ਦਿਖਾਉਂਦਾ ਇਹ ਨੌਜਵਾਨ ਟਰੱਕ ਡਰਾਈਵਰ ਹੈ, ਜਿਸ ਦੇ ਕਿ ਪੁਲਿਸ ਵਾਲੇ ਨੇ ਚਪੇੜਾਂ ਮਾਰੀਆਂ। ਤਸਵੀਰਾਂ ਸਾਹਮਣੇ ਆਈਆਂ ਨੇ ਕਿ ਇਹ ਪੁਲਿਸ ਮੁਲਾਜ਼ਮ ਜਦੋਂ ਇਸ ਦੇ ਕੋਲ ਜਾਂਦਾ ਤਾਂ ਉਸਦੇ ਚਪੇੜਾਂ ਮਾਰਦਾ ਨਜ਼ਰ ਆ ਰਿਹਾ ਹੈ। ਪਰ ਦੂਜੇ ਪਾਸੇ ਪੁਲਿਸ ਮੁਲਾਜ਼ਮ ਦਾ ਕਹਿਣਾ ਹੈ ਕਿ ਇਸ ਨੇ ਐਂਟਰੀ ਜਿਹੜੀ ਕਿ ਨਹੀਂ ਕਰਵਾਈ, ਨੋ ਐਂਟਰੀ ਦੇ ਵਿੱਚ ਜਾ ਰਿਹਾ ਸੀ, ਜਿਸ ਦੇ ਚੱਲਦੇ ਇਸ ਦਾ ਚਲਾਨ ਬਣਦਾ ਸੀ ਅਤੇ ਇਹਦਾ ਚਲਾਨ ਜਿਹੜਾ ਕਿ ਕੱਟਿਆ ਜਾਣਾ। ਪਰ ਦੂਜੇ ਪਾਸੇ ਨੌਜਵਾਨ ਦਾ ਕਹਿਣਾ ਹੈ ਕਿ ਉਹ ਸਾਰੇ ਕਾਗਜ਼ ਦਿਖਾ ਰਿਹਾ, ਪਰ ਇਸ ਦੇ ਬਾਵਜੂਦ ਵੀ ਉਸ ਦੇ ਨਾਲ ਜਿਹੜੀ ਕਿ ਥਾਪੜੋ ਥਾਪੜੀ ਕੀਤੀ ਗਈ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਆਓ
कॉपी है, मैं कह रहा हूँ कि आप ऑनलाइन चेक कर लो। अगर ऑनलाइन मेरे पास पेपर ना हो, लाइसेंस ना हो, तो आप मेरा चलान कर सकते हो। मेरा फोन लेके जा रहे हैं, ये बताओ मैं कहाँ से लेके जाऊंगा?
गाड़ी लेके आओ, पीछे कहाँ लेके जा रहे हो?
मैं गड्डी पीछे पीछे लेके आ रहा हूँ, एक बंदा मेरे साथ में जा रहा है, फिर भी मेरा फोन लेके जा रहे हैं।
तो अभी बुलाया मैंने लड़का।
ना मुझे कहीं पे बात करने दे रहे हैं। प्रेस की गाड़ी है ट्रिब्यून की।
नो तो प्रेस को अलाउड है नो एंट्री में आना?
वो जी लोड नहीं है तो आप चलान कर दो ना, आप फोन क्यों लेके जा रहे हो?
तो जो पेपर हार्ड कॉपी दो, हार्ड कॉपी दो।
कम से कम बंदा बात करेगा तभी तो।
ਚਲਾਨ ਕਰੀਏ ਕਾਹਤੇ ਐਂ ਦੱਸ ਦੇ।
किस चीज पे करिए चलान? हार्ड कॉपी दो।
ਕਾਹਦੇ ਚਲਾਨ ਕਰੀਏ? ਕਾਪੀ ਤੇ
तो जब तक आप मेरे को फोन नहीं देने तो बताओ कोई सोल्यूशन निकलेगा क्या? ड्राइवर का क्या काम होता है? फोन पे ही तो होता है।
फोन वाले पेपर तेरे उस टाइम चेक करते हैं जब गलती ना करी।
ਗੱਡੀ ਦੇ ਪੇਪਰ ਗੱਡੀ ਦੇ ਵਿੱਚ ਹੀ ਹੁੰਦੇ ਆ ਨਾ।
आप नो एंट्री में आए हैं, उसको
वो जी फोन में कौन आपको पेपर दिखा रहा है, ये तो बताओ।
हार्ड कॉपी दे दो, एक भी दे दो, छोड़ देंगे चलान करके।
ਕਾਪੀ ਦੇ ਦੇ, ਆਪਦਾ ਕਾਪੀ ਦੇ ਦੇ।
अगर नो एंट्री में आ रहा हूँ, आप एंट्री करो।
जो बाउंड करिए गाड़ी में पीछे आ मेरे लेके चलान, इसलिए रखा मैंने मोबाइल।
तो कम से कम आप फोन तो दोगे ना मेरे को, फोन दो ना।
मोबाइल ਉੱਥੇ ਦੇ ਦੂੰਗਾ गाड़ी लगा के थाना में।
ਮੈਂ ਤੇਰੇ ਨਾਲ ਬਹਿਣਾ
मैं तेरे हवलदार साथ जाऊंगा, हवलदार
ऐसे कोई सोल्यूशन निकल जाएगा क्या, ये बताओ मुझे।
ਮੈਂ ਤੇਰੇ ਨਾਲ ਜਾਣਾ ਚੱਲ।
तेरे साथ जाऊंगा।
आप जा रहे हो ना साथ में, तो कम से कम फोन तो दोगे ना।
हाँ, इसको दूंगा मोबाइल, मैं इसको दे दूंगा मोबाइल।
या फोन लेकर भाग रहा हूँ मैं,
ਇਹ ਗੱਡੀ ਲੈ ਕੇ ਭੱਜੇਗਾ, ਤੈਨੂੰ ਕੀ ਕਰਾਂਗੇ ਅਸੀਂ?
साथ नहीं जा रहे हैं मेरे।
ਜਨਾਬ, ਤੁਸੀਂ ਅੱਗੇ ਲਾ ਰੱਖਿਆ ਤੁਸੀਂ ਫੋਨ ਦਾ ਦਿੱਕਤ ਕੀ ਹੁੰਦਾ? ਉਹ ਕਹਿੰਦਾ ਕਾਗਜ਼ ਪੱਤਰ।
ਫੋਨ ਇਹਨੂੰ ਇਹ ਮੈਂ ਇਕੱਲਾ, ਇੱਕ ਮਿੰਟ, ਮੈਂ ਨਾ ਇਕੱਲਾ ਸੀਗਾ, ਇਹਦਾ ਫੋਨ ਫੜ ਕੇ ਮੇਰੇ ਪਿੱਛੇ ਆ ਜਾ।
फोन लेने का क्या मतलब है?
ਮੈਂ ਕਿਹਾ ਵੀ ਉੱਥੇ ਲਾਉਣੀ ਆ ਗੱਡੀ ਥਾਣੇ 'ਚ।
ਹੂੰ।
ਇਹ ਮੁੜ ਕੇ ਗੱਡੀ ਲੈ ਕੇ ਭੱਜੂਗਾ, ਅਸੀਂ ਕਿੱਥੋਂ ਫੜਾਂਗੇ ਇਹਨੂੰ? ਇਹਦੇ ਕੋਲੇ ਕੋਈ ਪੇਪਰ ਨਹੀਂ, ਮੈਨੂੰ ਗੱਡੀ ਚਲਾਉਣੀ ਨਹੀਂ ਆਉਂਦੀ
आप बाइक से हो, मैं ट्रक से हूँ, इतनी बड़ी गाड़ी भाग सकती है?
ਹੂੰ।
ਬਗੈਰ ਇਹਦਾ। ਐਸੇ ਕਰਕੇ ਰੱਖਿਆ ਵੀ ਉੱਥੇ ਤੈਨੂੰ ਜਾ ਕੇ ਫੋਨ ਦੇ
आप बाइक से हो, मैं ट्रक से हूँ।
ਅੱਜ ਤੋਂ ਪਹਿਲਾਂ ਭੱਜੀਆਂ ਬੰਦ ਕਰੀਏ ਥਾਣੇ ਤੇ।
ਦਾਂਗੇ, ਗੱਡੀ ਲਾ ਦਾਂਗੇ ਥਾਣੇ, ਇਸ ਕਰਕੇ ਇਹਦਾ ਫੋਨ ਰੱਖਿਆ।
ਅੱਜ ਤੋਂ ਪਹਿਲਾਂ ਭਜਾਈ ਆ ਉਹਨੇ ਗੱਡੀ। ਅੱਜ ਤੋਂ ਪਹਿਲਾਂ ਕੈਂਟਰ ਭਜਾ ਕੇ ਗਿਆ, ਬੰਦ ਕਰਤਾ ਕੈਂਟਰ ਬੰਦ ਕਰਿਆ ਤੂੰ ਪਹਿਲਾਂ, ਉਹ ਭਜਾ ਕੇ ਲੱਗਾ ਕੈਂਟਰ, ਉਹ ਬੰਦ ਕਰਿਆ ਜੋੜ ਲਾ ਕੇ।
ਉਹ ਇਹ ਲੈ ਕੇ ਭੱਜੂਗਾ ਹੋਰ ਗਲੀ 'ਚ, ਮੈਂ ਇਹਦੇ ਅੱਗੇ ਕਿੱਥੇ ਕੱਲ ਮੇਰੇ ਕੋਲੇ ਬਾਈਕ ਹੈ। ਅਭੀ ਇੱਕ ਪਹਿਲਾਂ ਭਜਾ ਕੇ ਲੈ ਕੇ ਛੱਡ ਕੇ ਭੱਜ ਗਿਆ, ਉਹਨੂੰ ਲਾ ਕੇ ਆਇਆ ਬੰਦ ਕਰਕੇ, ਡਰਾਈਵਰ ਹੀ ਛੱਡ ਕੇ ਭੱਜ ਗਿਆ ਉਹਦਾ।
ਇੱਕ ਪਾਸੇ ਤਾਂ ਇਹ ਨੌਜਵਾਨ ਆਪਣਾ ਪੱਖ ਰੱਖਦਾ ਨਜ਼ਰ ਆ ਰਿਹਾ ਹੈ, ਦੂਜੇ ਪਾਸੇ ਪੁਲਿਸ ਅਧਿਕਾਰੀ ਵੀ ਸਫਾਈ ਦਿੰਦੇ ਨਜ਼ਰ ਆ ਰਹੇ ਨੇ। ਪਰ ਦੇਖਿਆ ਜਾਂਦਾ ਕਿ ਅਕਸਰ ਹੀ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਿਤੇ ਨਾ ਕਿਤੇ ਅਜਿਹੇ ਲੋਕਾਂ ਦੀ ਵੀ ਗਲਤੀ ਹੁੰਦੀ ਹੈ, ਪਰ ਦੂਜੇ ਪਾਸੇ ਸਾਰੇ ਪੁਲਿਸ ਮੁਲਾਜ਼ਮ ਵੀ ਸਹੀ ਨਹੀਂ ਹੁੰਦੇ। ਕਈ ਵਾਰ ਉਹਨਾਂ ਦੀ ਵੀ ਕਿਤੇ ਨਾ ਕਿਤੇ ਗਲਤੀ ਜ਼ਰੂਰ ਦੇਖਣ ਨੂੰ ਮਿਲਦੀ ਹੈ। ਪਰ ਹੁਣ ਇਹ ਮਸਲਾ ਗਰਮ ਹੋ ਗਿਆ ਕਿਉਂਕਿ ਪੁਲਿਸ ਮੁਲਾਜ਼ਮ ਦੇ ਵੱਲੋਂ ਇਸ ਦੇ ਚਪੇੜਾਂ ਮਾਰੀਆਂ ਗਈਆਂ ਨੇ, ਜਿਹਦੇ ਚੱਲਦੇ ਨੌਜਵਾਨ ਦਾ ਕਹਿਣਾ ਕਿ ਉਹ ਸਾਰੇ ਪ੍ਰੂਫ ਦੇਖ ਲੈਣ, ਅਗਰ ਜੇਕਰ ਕੋਈ ਗਲਤੀ ਹੁੰਦੀ ਆ ਤਾਂ ਉਹ ਜਿਹੜਾ ਕਿ ਚਲਾਨ ਕਟਵਾਉਣ ਦੇ ਵਾਸਤੇ ਤਿਆਰ ਹੈ। Bureau report, Harf Punjab TV.